ਤਾਂ ਜੋ ਕਪਲ ਜਿਹੜਾ ਪਾਣੀ ਵਾਲੀ ਟੈਂਕੀ ਤੇ ਚੜਿਆ ਹੋਇਆ ਸੀ, ਹੁਣ ਉਹ ਨੀਚੇ ਆ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਚੱਲ ਰਹੀ ਸੀ, ਦੇਖ ਸਕਦੇ ਹੋ। ਹੁਣ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਜੋ ਕਪਲ ਸੀ ਪਾਣੀ ਵਾਲੀ ਟੈਂਕੀ ਤੇ ਚੜਿਆ ਹੋਇਆ।
ਕੀ ਕਾਰਨ ਹੋ ਗਿਆ ਐਸਾ?
ਉਹ ਦੱਸਦੇ ਆ।
ਹੋਇਆ ਕੀ ਸੀਗਾ ਭਾਜੀ? ਕਿਉਂ ਚੜੇ ਕੀ ਕਾਰਨ ਕੀ ਸੀਗਾ ਭਾਈ?
ਵੀਰੇ, ਦੱਸ ਤਾਂ ਦਿਓ ਕੀ ਗੱਲਬਾਤ ਕੀ ਹੋਈ ਹੈ, ਹੁਣ ਕੀ ਗੱਲ ਹੋਈ ਹੈ?
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਨ ਦੀ ਕੋਸ਼ਿਸ਼ ਆ ਉਹ ਜ਼ਰੂਰ ਕੀਤੀ ਜਾ ਰਹੀ, ਪਰ ਬੋਲੇ ਬੋਲੇ
ਬਾਈ ਜੀ ਖੜੇ ਉਹ ਇਹਨੂੰ ਚੱਕਰ ਆਉਂਦੇ ਆ ਯਾਰ, ਪ- ਮੂੰਹ ਚ ਬਾੜਦੇ ਨੇ ਤੁਸੀਂ। ਮੈਂ ਇੱਕ ਪ੍ਰਸ਼ਾਸਨ ਹੈ, ਇਹ ਤੁਹਾਡਾ ਸਿਸਟਮ ਆ ਕੋਈ ਪੁਲਿਸ?
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡੇ ਤੋਂ ਅਕਾਊਂਟ 'ਚ ਪਵਾਏ ਸੀਗੇ, ਗਲੋਬਲ ਪੇ ਅਕਾਊਂਟ।
ਕੀ ਕਹਿੰਦੇ ਸੀਗੇ?
ਕਹਿੰਦੇ ਸੀ ਵੀਹ ਦਿਨ 'ਚ ਵੀਜ਼ਾ ਆ ਜਾਊਗਾ। ਜਨਵਰੀ 'ਚ ਸਾਡੇ ਤੋਂ ਪੈਸੇ ਲਏ ਨੇ ਇਹਨਾਂ ਨੇ ਤੇ ਕਹਿੰਦੇ ਸੀ ਵੀਹ ਦਿਨ 'ਚ ਵੀਜ਼ਾ।
ਹੁਣ ਤੁਹਾਡੀ ਕੀ ਗੱਲਬਾਤ ਹੋਈ ਹੈ ਤੁਸੀਂ ਥੱਲੇ ਉਤਰ ਆਏ ਹੋ?
ਹੁਣ ਮੈਨੂੰ ਹਸਬੈਂਡ ਨਾਲ।
ਤੁਹਾਨੂੰ ਕੀ ਕਿਹਾ ਗਿਆ ਵਾ?
ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋ ਰਹੀ ਸੀ?
ਹਸਬੈਂਡ ਨਾਲ ਹੋਈ ਆ।
ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋ ਰਹੀ ਸੀ?
ਤੁਹਾਨੂੰ ਪੈਸੇ ਮਿਲਣਗੇ ਵਾਪਸ?
ਹਾਂਜੀ, ਸਾਨੂੰ ਪ੍ਰਸ਼ਾਸਨ ਤੇ ਪੂਰਾ ਦਸ ਲੱਖ।
ਕਿੰਨੇ ਪੈਸੇ ਕਿੰਨੇ ਸੀ ਮੈਮ? ਅੱਛਾ, ਵਿਆਜ ਵੀ ਦਿੱਤੀ ਜਾ ਕੇ ਦਿੱਤੇ ਸੀ?
ਹਾਂਜੀ।
ਕਿੰਨੇ ਪੈਸੇ ਦਿੱਤੇ ਸੀ? ਕਿੰਨੇ ਕਿੰਨੇ ਕੁ ਟਾਈਮ ਤੋਂ ਪਹਿਲਾਂ ਦਿੱਤੇ ਸੀਗੇ ਜੀ?
ਦਸ ਲੱਖ। ਹੋ ਗਏ ਸਾਨੂੰ ਛੇ ਮਹੀਨੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਪੈਸੇ ਵਾਪਸੀ ਦੀ ਗੱਲ ਜ਼ਰੂਰ ਹੋਈ ਹੈ, ਪਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਇਕੱਠੇ ਹੋ ਗਏ ਸੀਗੇ, ਤਾਂ ਗੱਲਬਾਤ ਹੈ ਉਹ ਨਹੀਂ ਕਰਨ ਦਿੱਤੀ ਜਾ ਰਹੀ ਮੀਡੀਆ ਦੇ ਨਾਲ।
ਤੇ ਹੁਣ ਕੀ ਕਹਿਣਾ ਇਹਨਾਂ ਦਾ?
ਹੋਈ ਆ ਹੁਣ ਤੁਹਾਡੀ?
ਸਾਨੂੰ ਪੁਲਿਸ ਪ੍ਰਸ਼ਾਸਨ ਤੇ ਪੁ- ਪੁਲਿਸ ਪ੍ਰਸ਼ਾਸਨ ਤੇ ਯਕੀਨ ਆ। ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਕਰੂ ਵੀਰੇ ਕਾਰਵਾਈ, ਉਹਨਾਂ ਕਰ ਰਿਹਾ ਹੈਗਾ।
ਪੈਸੇ ਦੀ ਵਾਪਸੀ ਦੀ ਗੱਲ ਹੋਈ ਹੈ ਕੋਈ? ਪੈਸੇ ਦੀ ਵਾਪਸੀ ਦੀ ਗੱਲ ਹੋਈ ਹੈ ਕੋਈ ਤੁਹਾਡੀ?
ਹਾਂਜੀ, ਆ, ਨਾ ਮੇਰੀ ਕੋਈ ਗੱਲ ਨਹੀਂ, ਪੁਲਿਸ ਪ੍ਰਸ਼ਾਸਨ ਤੇ ਗੱਲਬਾਤ ਕੋਈ ਕਰੀ ਜਾਂਦਾ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀਰੇ।
ਹੋ ਰਹੀ ਸੀ ਪੁਲਿਸ
ਭਾਜੀ, ਪੈਸੇ ਕਿੰਨੇ ਲੈਣੇ ਇਹ ਤਾਂ ਦੱਸ ਦਿਓ।
ਤਾਂ ਬਿਲਕੁਲ ਪੁਲਿਸ ਦੇ ਵੱਲੋਂ ਉਹਨਾਂ ਨੂੰ ਲਿਜਾਇਆ ਜਾ ਰਿਹਾ ਹੈ। ਤਾਂ ਉਹ ਕਹਿ ਰਹੇ ਨੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਤੇ ਪੂਰਾ ਯਕੀਨ ਹੈ, ਪਰ ਪੰਜਾਬ ਦੇ ਵਿੱਚ ਲਗਾਤਾਰ ਇਹ ਮਾਮਲੇ ਜਿਹੜੇ ਨੇ ਵਾਧੇ ਹੋਏ ਨਜ਼ਰ ਆ ਰਹੇ ਨੇ। immigration ਦੇ ਵੱਲੋਂ ਠੱਗੀ ਦੇ ਮਾਮਲੇ ਹਰ ਰੋਜ਼ ਕਿਤੋਂ ਨਾ ਕਿਤੋਂ ਦੇਖਣ ਨੂੰ ਮਿਲਦੇ ਨੇ। ਤਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਵੀ ਇੱਕ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ। ਤਾਂ ਜਿੱਥੇ ਠੱਗੀ ਦਾ ਸ਼ਿਕਾਰ ਹੋਏ ਇੱਕ ਜੋੜਾ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹਦਾ ਹੈ, ਤਾਂ ਤਕਰੀਬਨ ਦੋ ਤੋਂ ਢਾਈ ਘੰਟੇ ਪਾਣੀ ਵਾਲੀ ਟੈਂਕੀ ਤੇ ਬੈਠੇ ਰਹਿੰਦੇ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਉਹਨਾਂ ਨੂੰ ਗੱਲਬਾਤ ਕਰਕੇ ਨੀਚੇ ਜ਼ਰੂਰ ਉਤਾਰ ਲਿਆ ਗਿਆ ਹੈ।
ਪੰਜਾਬ ਪੁਲਿਸ ਤੋਂ ਕੀ ਜਿਹੜਾ ਕੀ ਹੈ ਕਾਰਵਾਈ ਜਿਹੜੀ ਕੀ ਕੀਤੀ ਜਾਵੇਗੀ ਹੈ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤਸਵੀਰਾਂ ਨੇ
ਮੈਮ, ਕਿੱਥੇ ਹੁਣ ਲੈ ਕੇ ਚਲੇ, ਥਾਣੇ ਲੈ ਕੇ ਜਾ ਰਹੇ ਹੋ ਉਹਨਾਂ ਨੂੰ? ਮੈਮ,
ਇਹ ਆਪਣੇ ਘਰ ਜਾ ਰਹੇ ਜੀ, ਕੰਪਲੇਂਟ ਦੇ ਚੁੱਕੇ ਆ। ਆਤਮ ਹੱਤਿਆ ਕਰਨ ਦੀ ਜਿਹੜਾ ਸੀ ਟੈਂਕੀ ਉੱਤੇ ਮੋਟਰ ਦੇ ਸਟੇਸ਼ਨ ਤੇ ਸਵੀਟ ਚੌਂਕ ਦੇ ਕੋਲ ਜਿਹੜੀ ਟੈਂਕੀ ਆ, ਉਹਦੇ ਉੱਤੇ ਚੜ੍ਹਿਆ ਸੀ ਆਤਮ ਹੱਤਿਆ ਕਰਨ ਦੇ ਲਈ।
ਕੰਪਲੇਂਟ ਦੇ ਚੁੱਕੇ ਆ। ਤਾਂ ਬਿਲਕੁਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਉਹ ਆਪਣੇ ਘਰ ਜਾ ਰਹੇ ਨੇ, ਕੰਪਲੇਂਟ ਇਹਨਾਂ ਦੇ ਵੱਲੋਂ ਦੇ ਦਿੱਤੀ ਗਈ ਹੈ, ਪਰ ਗੱਲਬਾਤ ਕਰਨ ਤੋਂ ਜ਼ਰੂਰ ਆ।
ਇਹ ਤਸਵੀਰਾਂ ਨੇ ਜੋੜੇ ਦੀਆਂ, ਜਿਹੜਾ ਕਿ ਉੱਪਰ
ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਤਾਂ ਜੋ ਜੋ ਕਪਲ ਉੱਪਰ ਚੜਿਆ ਹੋਇਆ ਸੀਗਾ ਮੀਡੀਆ ਉਸ ਦੇ ਨਾਲ ਗੱਲਬਾਤ ਨਾ ਕਰ ਸਕੇ। ਤਾਂ ਗੱਲਬਾਤ ਤੋਂ ਰੋਕਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਕੀ ਗੱਲਬਾਤ ਹੋਈ ਹੈ, ਨਾ ਤਾਂ ਉਹ ਕਪਲ ਦੱਸ ਰਿਹਾ ਹੈ, ਹਸਬੈਂਡ ਵਾਈਫ ਦੱਸ ਰਹੇ ਨੇ ਵੀ ਸਾਡੀ ਕੀ ਗੱਲਬਾਤ ਹੋਈ ਹੈ, ਔਰ ਨਾ ਹੀ ਪੁਲਿਸ ਇਹ ਗੱਲ ਦੱਸਣ ਦੱਸ ਰਹੀ ਹੈ ਕਿ ਕੀ ਗੱਲਬਾਤ ਹੋਈ ਹੈ। ਤਾਂ ਦੋ ਤੋਂ ਢਾਈ ਘੰਟੇ ਇਹ ਕਪਲ ਹੈ ਜਿਹੜਾ ਕਿ ਉਹ ਪਾਣੀ ਵਾਲੀ ਟੈਂਕੀ ਤੇ ਚੜਿਆ ਰਹਿੰਦਾ। ਤਾਂ ਉਸ ਤੋਂ ਬਾਅਦ ਕੁਝ ਹੋਰ ਲੋਕ ਵੀ ਇੱਥੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀਗੇ ਕਿ immigration ਵਾਲਿਆਂ ਦੇ ਵੱਲੋਂ ਸਾਡੇ ਨਾਲ ਵੀ ਠੱਗੀ ਉਹ ਕੀਤੀ ਗਈ ਹੈ। ਇਹ ਜੇ ਜੋ ਕਪਲ ਟੈਂਕੀ ਤੇ ਚੜਿਆ ਸੀ ਉਹਨਾਂ ਨਾਲ ਦਸ ਲੱਖ ਦੀ ਠੱ- ਠੱਗੀ ਹੋਈ ਹੈ, ਤਾਂ ਦੋ ਕੰਪਲੀਟਡ ਹੋਰ ਆਏ ਨੇ ਜਿਨ੍ਹਾਂ ਨਾਲ ਅਠਾਰਾਂ ਲੱਖ ਅਤੇ ਨੌ ਲੱਖ ਦੀ ਜਿਹੜੀ ਕਿ ਠੱਗੀ ਦਾ ਮਾਮਲਾ ਉਹ ਵੀ ਸਾਹਮਣੇ ਆਇਆ। ਪੁਲਿਸ ਦੇ ਵੱਲੋਂ ਉਹ ਵੀ ਦੋਨੋਂ ਕੰਪਲੇਂਟਾਂ ਲੈ ਲਿੱਤੀਆਂ ਗਈਆਂ ਨੇ, ਪਰ ਸਾਫ਼ ਤੌਰ ਤੇ ਜਿਹੜੇ ਕੰਪਲੀਟਡ ਸੀ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ immigration ਗਲੋਬਲ ਵੇ ਵਾਲੀ immigration ਵਾਲੇ ਜਿਹੜੇ ਉਹ ਸ਼ਰੇਆਮ ਸਾਨੂੰ ਧਮਕੀਆਂ ਦਿੰਦੇ ਨੇ। ਜਦੋਂ ਅਸੀਂ ਉਹਨਾਂ ਕੋਲ ਆਪਦੇ ਪੈਸਿਆਂ ਦੀ ਵਾਪਸੀ ਦੀ ਮੰਗ ਕਰਦੇ ਹਾਂ ਤਾਂ ਬੌਂਸਰ ਬੁਲਾ ਕੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਤਾਂ ਸਾਫ਼ ਤੌਰ ਤੇ ਇਹੀ ਕਿਹਾ ਜਾਂਦਾ ਹੈ ਕਿ ਤੁਸੀਂ ਜਿੱਥੇ ਮਰਜ਼ੀ ਕੰਪਲੇਂਟ ਕਰ ਲਓ, ਜਿੱਥੇ ਮਰਜ਼ੀ ਦਰਖਾਸਤ ਦੇ ਦਿਓ, ਅਸੀਂ ਤੁਹਾਡੇ ਪੈਸੇ ਵਾਪਸ ਨਹੀਂ ਕਰਨੇ। ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਕੰਪਲੇਂਟਾਂ ਦੁਬਾਰਾ ਅੱਜ ਲਈਆਂ ਗਈਆਂ ਨੇ। ਤਾਂ ਦੇਖਣਾ ਹੋਵੇਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗਲੋਬਲ ਵੇ immigration ਦੇ ਉੱਤੇ ਕੀ ਕਾਰਵਾਈ ਪੁਲਿਸ ਪ੍ਰਸ਼ਾਸਨ ਕਰਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।